ਕਹਿੰਦੇ ਆ ਕਿ ਗੁਰੂ ਬਿਨਾ ਗਿਆਨ ਨਹੀਂ, ਕਿਉਂਕਿ ਮਾਂ-ਬਾਪ ਤੋਂ ਬਾਅਦ ਜੇ ਆਪਾਂ ਦੇਖੀਏ ਤਾਂ ਗੁਰੂ ਹੀ ਹੁੰਦਾ ਹੈ ਜੋ ਬੱਚੇ ਦੇ ਸਭ ਤੋਂ ਨੇੜੇ ਹੁੰਦਾ ਹੈ, ਬੱਚੇ ਦਾ ਮਾਰਗਦਰਸ਼ਕ ਹੁੰਦਾ ਹੈ। ਜਾਣੀ ਗੁਰੂ ਹੀ ਬੱਚੇ ਨੂੰ ਸਿੱਧੇ ਰਾਹ ਤੇ ਪਾਉਂਦਾ ਹੈ। ਗੁਰੂ ਦਾ ਪੜ੍ਹਾਇਆ ਹੋਇਆ ਬੱਚਾ ਜ਼ਿੰਦਗੀ ਦੇ ਵਿੱਚ ਸਫਲ ਹੁੰਦਾ ਹੈ। ਜ਼ਿੰਦਗੀ ਜਿਉਣ ਦਾ ਢੰਗ ਉਸ ਨੂੰ ਗੁਰੂ ਹੀ ਦੱਸਦਾ ਹੈ। ਗੁਰੂ ਦੇ ਗਿਆਨ ਨਾਲ ਹੀ ਉਹ ਜ਼ਿੰਦਗੀ ਦੇ ਵਿੱਚ ਸਫਲ ਹੁੰਦਾ ਹੈ। ਪਰ ਜਿਵੇਂ ਕਹਿੰਦੇ ਕਿ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਫੇਰ ਤਾਂ ਰੱਬ ਹੀ ਰਾਖਾ ਹੈ। ਆਪਾਂ ਕਈ ਇਦਾਂ ਦੀਆਂ ਖਬਰਾਂ ਸੁਣਦੇ ਹਾਂ ਜਿੱਥੇ ਸਕੂਲ ਟੀਚਰ ਬੱਚਿਆਂ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਫੜੇ ਜਾਂਦੇ ਨੇ ਜਾਂ ਉਹਨਾਂ ਦੇ ਨਾਲ ਗਲਤ ਸੰਬੰਧ ਬਣਾਉਂਦੇ ਫੜੇ ਜਾਂਦੇ ਨੇ। ਐਦਾਂ ਦੀਆਂ ਖਬਰਾਂ ਆਪਾਂ ਬਹੁਤ ਜ਼ਿਆਦਾ ਸੁਣਦੇ ਹਾਂ। ਜ਼ਿਆਦਾਤਰ ਜੈਂਟਸ ਟੀਚਰ ਹੀ ਇਹੋ ਜਿਹੇ ਕੰਮ ਨੂੰ ਅੰਜਾਮ ਦਿੰਦੇ ਨੇ। ਪਰ ਅੱਜ ਦੀ ਜੋ ਮੈਂ ਤੁਹਾਨੂੰ ਸੱਚੀ ਘਟਨਾ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਤਾਂ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਊਗੀ। ਮੈਂ ਵੀ ਜਦੋਂ ਇਹ ਘਟਨਾ ਪੜ੍ਹੀ, ਸੁਣੀ ਤਾਂ ਮੈਂ ਵੀ ਇੱਕ ਵਾਰ ਹੈਰਾਨ ਹੋ ਗਿਆ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਤਾਂ ਸੰਭਵ ਹੀ ਨਹੀਂ। ਪਰ ਜਦੋਂ ਮੈਂ ਫਿਰ ਮੀਡੀਆ ਰਿਪੋਰਟਾਂ ਪੜ੍ਹੀਆਂ ਤਾਂ ਇਹ ਸਾਰੀ ਘਟਨਾ ਦਾ ਜੋ ਖੁਲਾਸਾ ਸੀ ਉਹ ਹੋਇਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦੀ ਰਾਜਧਾਨੀ chandigarh, ਇਸ ਦਾ ਸੈਕਟਰ 31, ਇੱਥੋਂ ਦਾ ਰਹਿਣ ਵਾਲਾ ਇੱਕ 14 ਸਾਲਾ ਬੱਚਾ ਜੋ ਕਿ 9ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਗੱਲ ਹੈ 2018 ਦੀ। ਇਹ ਟਿਊਸ਼ਨ ਦੇ ਉੱਤੇ ਆਪਣੀ ਭੈਣ ਦੇ ਨਾਲ ਇੱਕ ਲੇਡੀ ਟੀਚਰ ਕੋਲ ਜਾਂਦਾ ਸੀ ਜੋ ਕਿ ਸਰਕਾਰੀ ਸਕੂਲ ਦੇ ਵਿੱਚ ਸਾਇੰਸ ਟੀਚਰ ਸੀ। ਉਸ ਦੀ ਉਮਰ ਲਗਭਗ 34-35 ਸਾਲ ਸੀ। ਉਸ ਕੋਲ ਜਾਂਦਾ ਤਾਂ ਜੋ ਟਿਊਸ਼ਨ ਟੀਚਰ ਹੁੰਦੀ ਹੈ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਆਪਣੀ ਭੈਣ ਨੂੰ ਜੋ ਉਸ ਤੋਂ ਛੋਟੀ ਸੀ ਇਸ ਨੂੰ ਨਾ ਲੈ ਕੇ ਆਇਆ ਕਰ, ਇਹ ਤੈਨੂੰ ਪੜ੍ਹਾਈ ਨਹੀਂ ਕਰਨ ਦਿੰਦੀ। ਘਰਦਿਆਂ ਨੂੰ ਵੀ ਇਹੀ ਕਿਹਾ ਜਾਂਦਾ ਕਿ ਇਸ ਕੁੜੀ ਨੂੰ ਨਾ ਭੇਜਿਆ ਕਰੋ, ਇਹ ਆਪਣੇ ਭਰਾ ਨੂੰ ਡਿਸਟਰਬ ਕਰਦੀ ਆ, ਉਸ ਨੂੰ ਪੜ੍ਹਨ ਨਹੀਂ ਦਿੰਦੀ, ਇਸ ਕਰਕੇ ਇਕੱਲੇ ਮੁੰਡੇ ਨੂੰ ਹੀ ਭੇਜਿਆ ਕਰੋ, ਜੋ ਕਿ 14 ਸਾਲਾਂ ਦਾ ਸੀ, 9ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਹੁਣ ਇਕੱਲਾ ਮੁੰਡਾ ਟਿਊਸ਼ਨ ਤੇ ਜਾਂਦਾ ਹੈ, ਸਮਾਂ ਲੰਘਦਾ ਹੈ, ਪੇਪਰ ਆ ਜਾਂਦੇ ਨੇ। ਪੇਪਰਾਂ ਦੇ ਵਿੱਚ ਜੋ ਮੁੰਡੇ ਦੇ ਨੰਬਰ ਹੁੰਦੇ ਆ ਉਹ ਬਹੁਤ ਘੱਟ ਆਉਂਦੇ ਨੇ। ਤਾਂ ਹੁਣ ਪਰਿਵਾਰ ਵਾਲਿਆਂ ਨੂੰ ਲੱਗਦਾ ਕਿ ਇਸ ਦੀ ਤਾਂ ਟਿਊਸ਼ਨ ਵੀ ਰੱਖੀ ਹੋਈ ਸੀ ਤੇ ਫਿਰ ਵੀ ਇੰਨੇ ਨੰਬਰ ਘੱਟ ਕਿਉਂ ਆਏ? ਪਰਿਵਾਰ ਵਾਲੇ ਸੋਚਦੇ ਆ ਕਿ ਇਸ ਨੂੰ ਟਿਊਸ਼ਨ ਤੋਂ ਹਟਾਵਾਂਗੇ, ਕਿਤੇ ਹੋਰ ਟਿਊਸ਼ਨ ਤੇ ਲਗਾ ਦੇਵਾਂਗੇ। ਹੁਣ ਟਿਊਸ਼ਨ ਟੀਚਰ ਨੂੰ ਵੀ ਉਹ ਕਹਿੰਦੇ ਨੇ ਕਿ ਅਸੀਂ ਆਪਣੇ ਬੱਚੇ ਨੂੰ ਤੁਹਾਡੇ ਕੋਲ ਟਿਊਸ਼ਨ ਨਹੀਂ ਪੜ੍ਹਾਉਣੀ। ਇਹਨਾਂ ਦੇ ਘਰ ਨੇੜੇ ਨੇੜੇ ਸੀ।
ਪਰ ਟਿਊਸ਼ਨ ਟੀਚਰ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਅਗਲੀ ਵਾਰ ਇਹਦੇ ਨੰਬਰ ਚੰਗੇ ਆਉਣਗੇ, ਮੈਂ ਵਧੀਆ ਪੜ੍ਹਾਈ ਕਰਵਾਵਾਂਗੀ। ਪਰ ਜੋ ਪਰਿਵਾਰ ਵਾਲੇ ਸੀ, ਉਹ ਕਹਿੰਦੇ ਆ ਕਿ ਨਹੀਂ, ਅਸੀਂ ਆਪਣੇ ਬੱਚੇ ਨੂੰ ਤੁਹਾਡੇ ਕੋਲ ਟਿਊਸ਼ਨ ਤੇ ਨਹੀਂ ਲਾਉਣਾ। ਹੁਣ ਇੱਥੇ ਦੋ ਗੱਲਾਂ ਨਿਕਲ ਕੇ ਆਉਂਦੀਆਂ ਨੇ। ਇੱਕ ਤਾਂ ਦੈਨਿਕ ਭਾਸਕਰ ਦੀ ਖਬਰ ਹੈ, ਜਿਸ ਵਿੱਚ ਇਹ ਲਿਖਿਆ ਗਿਆ ਕਿ ਜੋ ਇਹ ਲੇਡੀ ਟੀਚਰ ਸੀ, ਇਹ ਖੁਦ ਇੱਕ ਜ਼ਹਿਰੀਲੀ ਦਵਾਈ ਪੀ ਲੈਂਦੀ ਹੈ। ਕਹਿੰਦੀ ਹੈ ਕਿ ਇਹਨਾਂ ਨੇ ਮੈਨੂੰ ਬਦਨਾਮ ਕੀਤਾ, ਇਸ ਵਜ੍ਹਾ ਕਾਰਨ ਮੈਂ ਦਵਾਈ ਪੀਤੀ ਹੈ। ਜਾਗਰਣ ਵੱਲੋਂ ਇਹ ਖਬਰ ਲਿਖੀ ਗਈ ਹੈ ਕਿ ਇਹ ਮੁੰਡੇ ਨੂੰ, ਉਸ 14 ਸਾਲਾਂ ਮੁੰਡੇ ਨੂੰ ਕੋਈ ਜ਼ਹਿਰੀਲੀ ਚੀਜ਼ ਖਵਾ ਦਿੰਦੀ ਹੈ। ਇਹ ਦੋ ਗੱਲਾਂ ਇਸ ਖਬਰ ਦੇ ਵਿੱਚ ਜੋ ਸੀ, ਉਹ ਅਲੱਗ-ਅਲੱਗ ਸੀ, ਇਸ ਕਰਕੇ ਹੀ ਮੈਂ ਤੁਹਾਨੂੰ ਇਹ ਦੱਸੀਆਂ ਨੇ ਕਿ ਇੱਕ ਅਖਬਾਰ ਲਿਖ ਰਿਹਾ ਕਿ ਜੋ ਟਿਊਸ਼ਨ ਟੀਚਰ ਹੈ, ਉਹ ਦਵਾਈ ਪੀ ਜਾਂਦੀ ਹੈ ਜ਼ਹਿਰੀਲੀ, ਇਸ ਕਰਕੇ ਕਿ ਮੈਨੂੰ ਇਸ ਪਰਿਵਾਰ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਸ ਕਰਕੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਹੈ। ਤੇ ਦੂਸਰੇ ਅਖਬਾਰ ਨੇ ਲਿਖਿਆ, ਜਾਗਰਣ ਨੇ ਲਿਖਿਆ ਕਿ ਉਹ ਮੁੰਡੇ ਨੂੰ ਦਵਾਈ ਪਿਆ ਦਿੰਦੀ ਹੈ, ਜ਼ਹਿਰੀਲੀ ਚੀਜ਼ ਖਵਾ ਦਿੰਦੀ ਹੈ। ਹੁਣ ਜਦੋਂ ਮੁੰਡੇ ਨੂੰ ਜ਼ਹਿਰੀਲੀ ਚੀਜ਼ ਖਵਾਉਂਦੀ ਹੈ, ਉਸ ਤੋਂ ਬਾਅਦ ਪਰਿਵਾਰ ਵਾਲੇ ਮੁੰਡੇ ਨੂੰ ਚੱਕ ਕੇ ਹਸਪਤਾਲ ਲੈ ਜਾਂਦੇ ਨੇ ਤੇ ਉਹ ਦੂਸਰਾ ਅਖਬਾਰ ਲਿਖਦਾ ਹੈ ਕਿ ਪਰਿਵਾਰ ਵਾਲੇ ਚੱਕ ਕੇ ਇਸ ਟੀਚਰ ਨੂੰ ਹਸਪਤਾਲ ਲੈ ਜਾਂਦੇ ਨੇ। ਇਹ ਸਟੋਰੀ ਦੇ ਵਿੱਚ ਆਪਾਂ ਦੈਨਿਕ ਭਾਸਕਰ ਦੀ ਖਬਰ ਦੇ ਅਨੁਸਾਰ ਚੱਲਦੇ ਹਾਂ। ਇਹਨਾਂ ਨੇ ਲਿਖਿਆ ਕਿ ਉਹ ਜੋ ਟੀਚਰ ਸੀ, ਉਸ ਨੂੰ ਚੱਕ ਕੇ ਪਰਿਵਾਰ ਵਾਲੇ ਹਸਪਤਾਲ ਲੈ ਜਾਂਦੇ ਨੇ। ਹਸਪਤਾਲ ਦੇ ਵਿੱਚ ਉਸ ਦਾ ਇਲਾਜ ਕਰਵਾਇਆ ਜਾਂਦਾ ਹੈ। ਉਹ ਪੁਲਿਸ ਨੂੰ ਇਹ ਬਿਆਨ ਦਿੰਦੀ ਹੈ ਕਿ ਮੈਨੂੰ ਇਹ ਪਰਿਵਾਰ ਨੇ ਬਦਨਾਮ ਕੀਤਾ, ਇਸ ਕਰਕੇ ਹੀ ਮੈਂ ਜ਼ਹਿਰੀਲੀ ਦਵਾਈ ਪੀਤੀ ਹੈ, ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜਦੋਂ ਹੁਣ ਬੱਚੇ ਦੇ ਨਾਲ ਗੱਲ ਕੀਤੀ ਜਾਂਦੀ ਹੈ, ਜੋ 14 ਸਾਲਾ ਬੱਚਾ ਸੀ, ਉਸ ਨੇ ਜੋ ਦੱਸਿਆ, ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਬੱਚੇ ਦੇ ਫੋਨ ਦੇ ਵਿੱਚ ਚੈਟ ਸੀ ਇਸ ਟਿਊਸ਼ਨ ਟੀਚਰ ਦੀ ਤੇ ਬੱਚੇ ਦੀ, ਜੋ ਕਿ ਅਸ਼ਲੀਲ ਚੈਟ ਸੀ। ਉਸ ਨੂੰ ਪਰਿਵਾਰ ਵਾਲਿਆਂ ਨੇ ਪੜ੍ਹਿਆ ਤੇ ਉਸ ਤੋਂ ਬਾਅਦ ਬੱਚੇ ਤੋਂ ਸੱਚਾਈ ਪੁੱਛੀ ਕਿ ਕੀ ਸੱਚਾਈ ਆ, ਉਹ ਦੱਸ। ਤਾਂ ਬੱਚੇ ਨੇ ਜੋ ਦੱਸਿਆ, ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਗਏ। ਬੱਚੇ ਨੇ ਕਿਹਾ ਕਿ ਇਹ ਟੀਚਰ ਨੇ ਮੇਰੇ ਨਾਲ ਸਭ ਤੋਂ ਪਹਿਲਾਂ ਉਦੋਂ ਸੰਬੰਧ ਬਣਾਏ ਸੀ ਜਦੋਂ ਇਹਨਾਂ ਦੇ ਘਰ ਵਿੱਚ ਕੋਈ ਨਹੀਂ ਸੀ। ਪਹਿਲਾਂ ਇਹ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਦੀ ਸੀ, ਉਸ ਤੋਂ ਬਾਅਦ ਪਹਿਲੀ ਵਾਰ ਇਸ ਨੇ ਮੇਰੇ ਨਾਲ ਸੰਬੰਧ ਬਣਾਏ ਤੇ ਫਿਰ 8 ਮਹੀਨੇ ਲਗਾਤਾਰ ਇਸ ਨਾਲ ਉਹ ਸੰਬੰਧ ਬਣਾਉਂਦੀ ਰਹੀ।
ਜੋ ਇਸ ਦੀ ਛੋਟੀ ਭੈਣ ਸੀ, ਉਸ ਨੂੰ ਵੀ ਹਟਾਉਣ ਦਾ ਜਿਹੜਾ ਮਕਸਦ ਸੀ ਇਸ ਟੀਚਰ ਦਾ ਇਹੀ ਸੀ ਕਿ ਉਸ ਦੀ ਭੈਣ ਨੂੰ ਕਿਤੇ ਪਤਾ ਨਾ ਲੱਗ ਜਾਵੇ ਕਿ ਇਹਨਾਂ ਵਿੱਚ ਕੀ ਚੱਲ ਰਿਹਾ। ਇਸ ਲਈ ਉਸ ਨੇ ਪਰਿਵਾਰ ਵਾਲਿਆਂ ਨੂੰ ਕਿਹਾ ਕਿ ਜੋ ਇਹ ਤੁਹਾਡੀ ਛੋਟੀ ਬੇਟੀ ਹੈ, ਇਹ ਮੁੰਡੇ ਨੂੰ ਪੜ੍ਹਨ ਨਹੀਂ ਦਿੰਦੀ, ਇਸ ਕਰਕੇ ਇਸ ਨੂੰ ਨਾਲ ਨਾ ਭੇਜਿਆ ਕਰੋ, ਇਕੱਲੇ ਮੁੰਡੇ ਨੂੰ ਭੇਜਿਆ ਕਰੋ। ਮੁੰਡੇ ਨੇ ਦੱਸਿਆ ਕਿ ਮੇਰੇ ਨਾਲ ਇਸ ਨੇ ਸਬੰਧ ਬਣਾਏ, 8 ਮਹੀਨਿਆਂ ਤੱਕ ਲਗਾਤਾਰ ਮੇਰੇ ਨਾਲ ਸਬੰਧ ਬਣਾਉਂਦੀ ਰਹੀ। ਜਦੋਂ ਇਹ ਬਿਆਨ ਉਹ 14 ਸਾਲਾ ਮੁੰਡਾ ਦਿੰਦਾ ਹੈ ਤਾਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਤਫਤੀਸ਼ ਕਰਦੀ ਹੈ। ਤਫਤੀਸ਼ ਕਰਨ ਤੋਂ ਬਾਅਦ ਇਸ ਟਿਊਸ਼ਨ ਟੀਚਰ ਦੇ ਉੱਪਰ FIR ਦਰਜ ਕੀਤੀ ਜਾਂਦੀ ਹੈ ਪੌਸਕੋ ਐਕਟ ਦੇ ਅਧੀਨ ਤੇ ਫਿਰ ਇਹ ਮਾਮਲਾ ਅਦਾਲਤ ਦੇ ਵਿੱਚ ਚੱਲਦਾ ਹੈ। 2021 ਦੇ ਵਿੱਚ ਅਦਾਲਤ ਵੱਲੋਂ ਫੈਸਲਾ ਆਉਂਦਾ ਹੈ ਇਸ ਕੇਸ ਦੇ ਵਿੱਚ, ਜਿਸ ਵਿੱਚ ਇਹ ਜੋ ਟਿਊਸ਼ਨ ਟੀਚਰ ਆ, ਇਸ ਨੂੰ 10,000 ਰੁਪਏ ਜੁਰਮਾਨਾ ਤੇ 10 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਤੇ ਇਸ ਦਾ ਜੋ ਪਤੀ ਹੁੰਦਾ, ਉਹ ਲੈਕਚਰਾਰ ਹੁੰਦਾ ਹੈ ਤੇ ਇਸ ਦੇ ਦੋ ਬੱਚੇ ਵੀ ਹੁੰਦੇ ਨੇ। ਪਰ ਇਸ ਟੀਚਰ ਨੇ ਉਹ ਕੀਤਾ ਜਿਸ ਦੀ ਸ਼ਾਇਦ ਕੋਈ ਵੀ ਕਲਪਨਾ ਨਹੀਂ ਕਰ ਸਕਦਾ, ਜੋ ਕਿ ਆਮ ਬੰਦੇ ਦੀ ਸੋਚ ਤੋਂ ਪਰੇ ਹੈ ਕਿ ਐਦਾਂ ਇੱਕ ਟੀਚਰ ਜੋ ਕਿ ਬੱਚੇ ਦੇ ਮਾਂ-ਬਾਪ ਸਮਾਨ ਹੁੰਦਾ ਹੈ, ਉਹ ਐਦਾਂ ਕਿਵੇਂ ਕਰ ਸਕਦਾ? ਇੱਕ ਲੇਡੀਜ਼ ਇੱਕ ਬੱਚੇ ਦੇ ਨਾਲ, ਜੋ ਕਿ 14 ਸਾਲਾ ਬੱਚਾ, ਜੋ ਕਿ ਉਸ ਦੇ ਆਪਣੇ ਬੱਚਿਆਂ ਜਿੱਡਾ ਸੀ, ਉਸ ਨਾਲ ਇਦਾਂ ਕਿਵੇਂ ਕਰ ਸਕਦਾ ਹੈ? ਪਰ ਇਸ ਵਿੱਚ ਅਦਾਲਤ ਨੇ ਫੈਸਲਾ ਸੁਣਾ ਦਿੱਤਾ ਹੈ। 2021 ਦੇ ਵਿੱਚ ਇਸ ਟਿਊਸ਼ਨ ਟੀਚਰ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ, 10,000 ਰੁਪਇਆ ਜੁਰਮਾਨਾ ਲਗਾਇਆ ਗਿਆ। ਜਾਣੀ ਅਦਾਲਤ ਦੇ ਵਿੱਚ ਇਹ ਪ੍ਰੂਫ ਹੋ ਗਿਆ ਕਿ ਇਸ ਟਿਊਸ਼ਨ ਟੀਚਰ ਨੇ ਉਹ 14 ਸਾਲਾਂ ਬੱਚੇ ਦੇ ਨਾਲ ਸਬੰਧ ਬਣਾਏ, ਉਸ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਉਸ ਦੇ ਨਾਲ WhatsApp ਉੱਤੇ ਅਸ਼ਲੀਲ ਚੈਟ ਕੀਤੀ ਤੇ 8 ਮਹੀਨੇ ਲਗਾਤਾਰ ਉਸ ਦੇ ਨਾਲ ਸਬੰਧ ਬਣਾਉਂਦੀ ਰਹੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕੋਈ ਸੋਚ ਵੀ ਨਹੀਂ ਸਕਦਾ ਕਿ ਇੱਕ 14 ਸਾਲਾਂ ਬੱਚੇ ਦੇ ਨਾਲ ਇੱਕ 34-35 ਸਾਲਾਂ ਦੀ ਟੀਚਰ ਔਰਤ, ਜਿਸ ਦੇ ਦੋ ਬੱਚੇ ਵੀ ਨੇ, ਜਿਸ ਦਾ ਪਤੀ ਵੀ ਹੈ, ਉਹ ਉਸ ਨਾਲ ਸਬੰਧ ਬਣਾਏਗੀ, ਉਸ ਦੇ ਨਾਲ ਐਦਾਂ ਦਾ ਘਿਨਾਉਣਾ ਕ੍ਰਿਤ ਕਰੇਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।